ਇਹ ਜਿੱਦਾਂ ਮਿੱਟੀਆਂ ਮਿੱਟੀ ਦੀ ਲੈ ਕੇ ਜਾ ਰਹੇ ਆ ਨਾ, ਫਿਰ ਥੋੜ੍ਹੇ ਕੁ ਦੇਰ ਬਾਅਦ ਤਾਂ ਅਸੀਂ ਲੰਗਰ ਦੀ ਵੀ ਸੇਵਾ ਲੈ ਕੇ ਜਾਵਾਂਗੇ। ਇਸ ਕਰਕੇ ਨਾ ਵੀ ਪਹਿਲੋਂ ਮਿੱਟੀ ਦੀ, ਜੋ ਮਿੱਟੀ ਦੀ ਲੋੜ ਆ ਨਾ, ਅਸੀਂ ਮਿੱਟੀ ਲੈ ਕੇ ਜਾ ਰਹੇ ਹਾਂ ਪਹਿਲੋਂ।
ਕਿੰਨੀਆਂ ਕੁ ਟਰਾਲੀਆਂ ਲਿਜਾ ਚੁੱਕੇ ਪਹਿਲਾਂ?
ਅਸੀਂ ਅੱਜ ਹੀ ਆਏ ਹਾਂ। ਪਹਿਲੋਂ ਸਾਡੀਆਂ ਇੱਕ ਦੋ ਦਿਨ ਪਹਿਲੋਂ ਵੀ ਸਾਡੇ ਜ਼ਿਲ੍ਹੇ 'ਚੋਂ ਆਏ ਆ ਮੁੰਡੇ, ਤੇ ਅਸੀਂ ਅੱਜ ਆਏ ਹਾਂ।
ਤੇ ਇੱਕ ਤੁਸੀਂ ਲਿਖਿਆ ਕਿ ਐਨ ਆਰ ਆਈ ਵੀਰ ਸਭਾ, ਇਹ ਐਨ ਆਰ ਆਈ ਕਿੱਥੋਂ ਦੇ ਨੇ ਸਾਰੇ?
ਇਹ ਮੁੰਡੇ ਜਿੱਦਾਂ ਆਪਣੇ ਪਿੰਡ ਦੇ ਵੀ ਆ ਸੰਯੋਗ, ਜਿੱਦਾਂ ਬਾਹਰਲੇ ਮੁੰਡਿਆਂ ਦਾ ਸੰਯੋਗ, ਜਿੱਦਾਂ ਸਾਰਿਆਂ ਨਾਲ ਰਲ ਮਿਲ ਕੇ ਸੰਯੋਗ ਆ ਪਿੰਡ ਦਾ।
ਠੀਕ ਹੈ। ਸੋ ਤੁਸੀਂ ਵੇਖਿਆ ਕਿਸ ਤਰ੍ਹਾਂ ਇੱਥੇ ਹੁਣ ਪਿੰਡ ਕੰਡਿਆਣਾ ਹੁਸ਼ਿਆਰਪੁਰ ਦੇ ਲੋਕ ਜਿਹੜੇ ਨੇ ਇੱਥੇ ਪਹੁੰਚੇ ਹਨ ਇੱਥੋਂ ਸੇਵਾ ਕਰਨ ਵਾਸਤੇ।
ਹਾਂਜੀ।
ਕਾਫੀ ਜਿਹੜੇ ਨਵਯੁਵਕ ਇੱਥੇ ਪਹੁੰਚੇ ਹਨ। ਗੱਲਬਾਤ ਹੋਰ ਕਰਦੇ ਹਾਂ। ਅੱਛਾ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਮਨਪ੍ਰੀਤ ਸਿੰਘ ਜੀ।
ਤੁਸੀਂ ਕਿੱਥੋਂ ਆਏ?
ਕੜਿਆਣਾ ਪਿੰਡ ਜੀ,
ਕੰਡਿਆਣਾ ਪਿੰਡ ਤੋਂ। ਭਾਜੀ, ਕਿੰਨੀਆਂ ਟਰਾਲੀਆਂ ਲੈ ਕੇ ਆਏ ਤੁਸੀਂ?
ਅਸੀਂ ਹੁਣ ਅੱਠ ਟਰਾਲੀਆਂ ਲੈ ਕੇ ਆਏ ਜੀ।
ਅੱਠ ਟਰਾਲੀਆਂ ਰੇਤ ਦੀਆਂ ਲੈ ਕੇ ਆਏ ਹੋ, ਤੇ ਹੋਰ ਕੀ ਕੀ ਲਿਆਓਗੇ?
ਅਸੀਂ ਲੰਗਰ ਲੈ ਕੇ ਆਵਾਂਗੇ ਜੀ, ਥੋੜਾ ਜਿਹਾ ਪਾਣੀ ਥੱਲੇ ਚੱਲ ਜਾਵੇ ਫੇਰ ਲੰਗਰ ਲੈ ਕੇ ਆਵਾਂਗੇ। ਹੁਣ ਇਸ ਟਾਈਮ ਲੰਗਰ ਕਹਿੰਦੇ ਬਹੁਤ ਜਾ ਰਿਹਾ ਉੱਥੇ, ਇਸ ਕਰਕੇ ਲੰਗਰ ਥੋੜਾ ਹਫਤਾ ਦਸ ਦਿਨ ਲੇਟ ਲੈ ਕੇ ਜਾਵਾਂਗੇ।
ਤੇ ਇਸ ਸਮੇਂ ਲੋੜ ਹੈ ਜਿਸ ਚੀਜ਼ ਦੀ, ਮਤਲਬ ਮਿੱਟੀ ਦੀ ਲੋੜ ਹੈ?
ਮਿੱਟੀ ਦੀ ਤੇ ਬੋਰਿਆਂ ਦੀ ਲੋੜ ਆ। ਸਾਡੇ ਕੋਲ ਦਸ ਹਜ਼ਾਰ ਬੋਰਾ ਹੈਗਾ ਆ, ਅੱਠ ਟਰਾਲੀਆਂ ਸਾਡੀਆਂ ਵੱਡੀਆਂ ਟਰਾਲੀਆਂ ਆ, ਅੱਠ ਟਰਾਲੀਆਂ ਮਿੱਟੀ ਦੀਆਂ ਹੈਗੀਆਂ ਸਾਡੇ ਕੋਲ।
ਤੇ ਸੂਬੇ ਦੇ ਵਿੱਚ ਹੋਰ ਕਿੱਥੇ ਕਿੱਥੇ ਤੁਸੀਂ ਲੈ ਕੇ ਜਾਓਗੇ?
ਅਸੀਂ ਜੀ ਇਸ ਤੋਂ ਬਾਅਦ ਲੈ ਕੇ ਜਾਵਾਂਗੇ ਉੱਧਰ ਡੇਰਾ ਬਾਬਾ ਨਾਨਕ ਲੈ ਕੇ ਜਾਵਾਂਗੇ।
ਤੇ ਡੇਰਾ ਬਾਬਾ ਨਾਨਕ ਲੈ ਕੇ ਜਾਓਗੇ। ਤੇ ਟੋਟਲ ਕਿੰਨਾ ਕੁ ਤੁਸੀਂ ਕਾ- ਸਮਝਦੇ ਹੋ, ਕਿੰਨਾ ਕੁ ਖਰਚਾ ਜਿਹੜਾ ਉੱਥੇ ਕਰ ਰਹੇ ਹੋ ਤੁਸੀਂ ਇਸ ਚੀਜ਼ਾਂ ਤੇ?
ਖਰਚਾ ਤਾਂ ਕੋਈ ਨਹੀਂ ਜੀ, ਬਾਬੇ ਨਾਨਕ ਦਾ ਦਿੱਤਾ ਆ ਸਾਰਾ ਕੁਝ।